ਹਾਂ ਬਈ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਗੁਰਪ੍ਰਤਾਪ ਸਾਡਾ ਆਇਆ ਖੇਤ। ਹਾਂ ਵੀ ਗੁਰਪ੍ਰਤਾਪ, ਮੈਨੂੰ ਇਹ ਦੱਸ ਵੀ ਆਪਾਂ ਕੀ ਕਰਨ ਆਏ ਆ ਖੇਤ ਅੱਜ ਦੁਪਹਿਰੇ?
ਕੁਛ ਨਹੀਂ। ਪੈਲੀ
ਪਹਿਲੀ ਵਾਣ ਇੱਧਰ ਹੋ ਕੇ ਦੱਸ।
ਪੈਲੀ
ਪਹਿਲੀ ਵਾਣ ਆਏ ਆ ਤੇ ਪਹਿਲੀ ਤਾਂ ਤੂੰ ਵਾਹੁੰਦਾ ਨਹੀਂਗਾ। ਤੂੰ ਟਰੈਕਟਰ ਚਲਾਇਆ ਸੀ ਅੱਜ?
ਚਲਾਉਣਾ।
ਹੂੰ ਇੱਧਰ ਆ ਜਾ ਸਾਹਮਣੇ, ਉੱਚੀ ਬੋਲ।
ਚਲਾਉਣਾ। ਚਲਾਉਣਾ।
ਚਲਾਵਾਂਗੇ ਜਾਂਦੇ, ਫੇਰ ਚਲਾਵਾਂਗੇ। ਇੱਕ ਵਾਰੀ ਤਾਂ ਤੂੰ ਚਲਾ ਲਿਆ ਨਾ। ਹੁਣ ਬਾਪੂ ਆਈ ਜਾਂਦਾ ਆਪਣਾ ਵਾਣ।
ਹੂੰ।
ਤੇ ਆਪਾਂ ਇੱਥੇ ਕੀ ਕਰਕੇ ਡੇ? ਘਾਹ ਚੁੱਕ ਕੇ ਡੇ ਪਹਿਲਾਂ। ਚੱਲ ਠੀਕ ਆ। ਹੁਣ ਆਪਾਂ ਤੂੰ ਪਾਣੀ ਪੀਣਾ? ਪਾਣੀ
ਤਾਂ ਥਰਾਨੀ ਆ।
ਆ ਵੇਖ, ਉੱਥੇ ਬਹਿ ਜਾ ਦਸ ਮਿੰਟ ਛਾਵੇਂ ਬਹਿ ਜਾ, ਫਿਰ ਆਪਾਂ ਚੱਲਦੇ ਆ। ਕਿਵੇਂ ਕਿਵੇਂ?
ਪੁੱਤਾ ਤੂੰ ਥਰਾਨੀ ਆ।
ਭੂਤਾਂ ਉਹ ਉੱਥੇ ਬੁਰਜ ਆ ਉੱਥੇ ਭੂਤਾਂ ਵਾਲਾ, ਉਹ ਉੱਧਰ ਆ ਆਪਣੇ ਖੇਤ ਕੋਲੇ।
ਕਿੱਥੇ? ਅੱਛਾ।
ਵਾਣ ਵਾਹ ਕੇ ਵੇਖ ਕੇ ਆਵਾਂਗੇ ਚੰਗਾ। ਉੱਥੇ ਰਹਿੰਦੀਆਂ, ਦਿਸ ਗਈਆਂ ਤੈਨੂੰ ਇੱਥੋਂ? ਉਹ ਉੱਧਰ ਰਹਿੰਦੀਆਂ ਜਿੱਥੇ।
ਉਹ ਕਿੱਥੇ ਆ?
ਉਹ ਵੇ ਉੱਥੇ ਬੁਰਜ ਆ, ਆਪਾਂ ਸਾਰਿਆਂ ਨੂੰ ਵਿਖਾਉਣੇ ਨਾਲ ਤੈਨੂੰ ਦਿਖਾ ਦਿੰਦੇ ਆ। ਲੈ ਵੀ ਉਹ ਉੱਥੇ ਆ ਸਾਡੇ ਭੂਤਾਂ, ਇੱਥੇ ਬੁਰਜ ਆ ਉਹ ਪੁਰਾਣਾ, ਉਹ ਦਿਖਦਾ ਹੋਊਗਾ। ਇਹਨੂੰ ਭੂਤਾਂ ਵਾਲਾ ਬੁਰਜ ਬੋਲਦੇ ਪਾ। ਇਹ ਹੈਗਾ ਮੁਸਲਮਾਨਾਂ ਦੇ ਵੇਲੇ ਦੇ ਟਾਈਮ ਦਾ। ਆਹ ਟਿੱਬੇ ਥੋੜ੍ਹਾ ਦਿੰਦਾ ਹੋਊਗਾ, ਜ਼ੂਮ ਲਈ ਆ ਬਾਹਲੀ ਵਾਟ ਆ।
ਹਾਂ।
ਇਹ ਮੁਸਲਮਾਨਾਂ ਦੇ ਵੇਲੇ ਦਾ, ਇਹਨੂੰ ਭੂਤਾਂ ਵਾਲਾ ਬੁਰਜ ਬੋਲਦੇ ਸੀ। ਜਿਵੇਂ ਮੈਂ ਗੁਰਪ੍ਰਤਾਪ ਨੂੰ ਦੱਸੀ ਜਾਂਦਾ, ਇਵੇਂ ਸਾਨੂੰ ਬਾਪੂ ਹੋਰੀ ਦੱਸਦੇ ਹੁੰਦੇ ਸੀ। ਆਹ ਜਿਹੜਾ ਆਹ ਕੋਠਾ ਹੈ, ਛੋਟਾ ਜਿਹਾ ਦੀਂਦਾ, ਕਿਸੇ ਦੇ ਟਿੱਬੇ 'ਤੇ ਸੀ, ਉਹਨਾਂ ਨੇ ਢਾਇਆ ਨਹੀਂ, ਉਵੇਂ ਰੱਖਿਆ। ਅਸ਼ਪੈਦਿਆਂ ਕੋਲੇ ਦੂਰ ਬਾਹਲਾ ਗੁਰਪ੍ਰਤਾਪ,
ਹੂੰ।
ਦੂਰ ਬਾਹਲਾ ਭੂਤਾਂ ਵਾਲਾ, ਉੱਥੇ ਭੂਤਾਂ ਰਹਿੰਦੀਆਂ ਸੀਗੀਆਂ।
ਅੱਛਾ।
ਹੂੰ।
ਹਾਏ ਪਾਪਾ ਨੂੰ ਫੋਨ ਚ।
ਫੋਨ 'ਚ ਨਹੀਂ ਗਈਆਂ ਭੂਤਾਂ ਤਾਂ ਉਹ ਉਹ ਦੂਜੂ ਉਹ ਦੇਖ, ਦੂਜੂ ਦੇਖ, ਫੋਨ 'ਚ ਦਿਖਣਾ ਨਹੀਂ ਤੈਨੂੰ। ਉਹ ਵੇ ਕੋਠਾ ਜਿਹਾ ਨਿੱਕਾ ਜਿਹਾ, ਉਹ ਵੇ
ਪਾਪਾ ਨੂੰ ਦੱਸ ਦਿਖਾਈ।
ਚੱਕ ਕੇ ਦਿਖਾ ਦਿੰਦਾ ਤੈਨੂੰ।
ਉੱਥੇ ਕਿੱਥੇ ਆ ਭੂਤਾਂ ਬੱਚਾ?
ਹਾਂ, ਆ ਵੇ ਕੋਠਾ ਜਿਹਾ ਢੱਠਾ ਜਿਹਾ ਮਾੜਾ ਜਿਹਾ ਦੀਂਦਾ ਹੁਣ ਤਾਂ। ਇੱਥੇ ਰਹਿੰਦੀਆਂ ਹੁੰਦੀਆਂ ਸੀ ਭੂਤਾਂ। ਅੱਜ ਆਪਾਂ ਕੀ ਕਰਦੇ ਆਂ? ਪਹਿਲਾਂ ਮੈਨੂੰ ਇਹ ਦੱਸ, ਆਪਾਂ ਕਾਹਦੇ ਵਾਸਤੇ ਬੀਜ ਵਾਹੁਣ ਆਏ ਆ? ਕੀ ਕਰਨਾ ਉੱਥੇ ਆਪਾਂ ਵਾਹ ਕੇ?
ਆ ਗਿਆ ਆਪਾਂ ਤੁਹਾਨੂੰ ਤੇ।
ਪੱਠੇ ਬੀਜਣੇ ਆ? ਠੀਕ ਆ।
ਪਾਪਾ।
ਹੂੰ।
ਤਾਂ ਤੇ ਬਾਪੂ ਤੋਂ।
ਬਾਪੂ ਕੋਲ ਚੱਲ ਗਏ, ਬਾਪੂ ਨੂੰ ਵਿਖਾਈਏ ਵਾਹਣ ਵਾਹੁੰਦੇ ਨੂੰ। ਯਾਰ ਬਾਪੂ ਨੇ ਆਂਡੇ ਕਿੱਥੇ ਭੰਨ ਦੇਣੇ ਸੀਗੇ, ਟਰੈਕਟਰ ਟਪਾ ਦੇਣਾ ਸੀ ਉੱਤੋਂ ਦੀ, ਹਨਾ? ਚੱਲ ਵੇਖ ਕੇ ਆਈਏ ਹੁਣ। ਆਪਾਂ ਉਹਨੂੰ ਕਿਹਾ ਵੀ ਉਧਰ ਦੀ ਨਾ ਆਈ। ਚੱਲ ਆ ਜਾ, ਚੱਲ ਤੋਰ, ਵਿਖਾ ਮੈਨੂੰ ਆਂਡੇ ਕਿੱਥੇ।
ਪਾਪਾ
ਯਾਰ ਕੰਮ ਗਲਤ ਹੀ ਕਰਤਾ ਸੀ ਯਾਰ ਬਾਪੂ ਨੇ ਤਾਂ ਫਿਰ, ਹਨਾ ਇਹ ਗੁਰਪ੍ਰਤਾਪ।
ਇੱਧਰ ਹੀ ਆ ਜਾਂਦਾ।
ਹੋਰ ਇੱਧਰ ਦੀ ਲੈ ਜਾਂਦਾ ਯਾਰ, ਹੁਣ ਉਹਨੂੰ ਇੱਧਰ ਦੀ ਆਖਾਂਗੇ ਆਵੇ ਇੱਧਰ ਦੀ ਰਸਤਾ ਸੀਗਾ ਹੀ ਕਿ ਨਹੀਂ। ਚੱਲ ਯਾਰ ਵਿਖਾ ਮੈਨੂੰ ਕਿੱਥੇ ਆਂਡੇ, ਕਿੱਥੇ ਆਂਡੇ। ਹਾਂ ਬਾਈ, ਹਾਂ ਓਏ ਆ ਬਾਪੂ ਨੇ ਨਾਲ ਦੀ ਟਪਾ ਤਾ ਜਮਾ, ਹਾਂ ਵਿਚਾਲ ਦੀ ਟਪਾ ਤਾ ਹਨਾ।
ਹੂੰ।
ਉਹਨਾਂ ਨੂੰ ਕਵਾਂਗੇ ਬਈ ਹੋਰ ਪਾਸੇ ਦੀ ਲੈ ਕੇ ਆਈ।
ਪਾਪਾ ਇਹਨਾਂ ਨੂੰ ਤੇ ਰੱਖੂ, ਇਹਨਾਂ ਨੂੰ ਤੇ ਰੱਖੀ।
ਹਾਂ ਕਿਵੇਂ ਆਂਡਿਆਂ ਨੂੰ ਕਿੱਥੇ ਨਹੀਂ ਰੱਖਣਾ, ਇੱਥੇ ਜਾਨਵਰ ਆਊਗਾ ਜਿਹਦੇ ਆਂਡੇ ਆ, ਉਹ ਇਹਦੇ ਵਿੱਚੋਂ ਬੱਚੇ ਕੱਢ ਲੂਗਾ।
ਬੱਚੇ ਬੱਚੇ ਆ ਦੇ ਵਿੱਚ
ਹਾਂ ਇਹਦੇ ਵਿੱਚ ਬੱਚੇ ਹੁੰਦੇ ਆ ਆਂਡਿਆਂ ਦੇ, ਉਹਨੇ ਲੁਕੋ ਕੇ ਲਾਏ ਆ ਕਿਸੇ ਜਾਨਵਰ ਤੋਂ ਵੀ ਕੋਈ ਜਾਨਵਰ ਖਾ ਨਾ ਜਾਵੇ ਬੱਚਿਆਂ ਨੂੰ।
ਅੰਜਾ।
ਆਪਾਂ ਵੇਖੀਏ ਬਾਪੂ ਨੇ ਘਾਹ ਘੂਹ ਜਾਂ ਕੋਈ ਮਾੜਾ ਮੋਟਾ, ਹਜੇ ਤਾਂ ਘਾਹ ਜਿਹਾ ਰੋਲੀ ਜਾਂਦਾ ਹਨਾ,
ਹੂੰ।
ਹਜੇ ਤਾਂ ਨਹੀਂ ਵਾਹਿਆ ਯਾਰ। ਮੈਂ ਕਹਿੰਦਾ ਆਪਾਂ ਛਾਵੇਂ ਹੀ ਬਹਿ ਜਾਈਏ ਜੇ, ਤੇ ਦੂਰ ਹੀ ਬੜਾ ਫਿਰਦਾ ਜਿੱਦਾਂ। ਹੂੰ ਉਹ ਫਿਰਦਾ ਟਰੈਕਟਰ ਲਈ, ਆਪਾਂ ਬਹਿ ਜਾਈਏ ਛਾਵੇਂ ਯਾਰ, ਗਰਮੀ ਵਾਲੀ ਆ। ਹੋਰ ਯਾਰ ਬਾਰਾਂ ਇੱਕ ਵੱਜਿਆ ਪਿਆ ਦੁਪਹਿਰ ਦਾ। ਆ ਜਾ ਗੱਲਾਂ ਸੁਣਾ ਮੈਨੂੰ ਤੂੰ, ਮੈਨੂੰ ਇਹ ਦੱਸ ਤੇ ਤੈਥੋਂ ਘਰੇ ਨਹੀਂ ਟਿਕਿਆ ਗਿਆ ਗੁਰਪ੍ਰਤਾਪ ਯਾਰ ਇੰਨੀ ਗਰਮੀ 'ਚ, ਤੂੰ ਖੇਤ ਕੀ ਲੈਣ ਆ ਗਿਆ ਹੈਂ?
ਮੈਂ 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 ਪੈਰ
ਤੂੰ ਪਹਿਲੀ ਵਾਰ ਆਇਆ? ਤੈਨੂੰ ਖੇਤ ਵਧੀਆ ਲੱਗਦਾ ਕਿ ਟਰੈਕਟਰ ਚਲਾਉਣਾ ਕਿ ਘਰੇ? ਹੈਂ
ਤੇ ਤੋਲਿਆ ਰੱਤ।
ਖੇਤ ਵਧੀਆ ਲੱਗਦਾ। ਠੀਕ ਆ, ਆਪਾਂ ਵਿਖਾ ਦਈਏ ਦਰਸ਼ਕਾਂ ਨੂੰ ਆਪਾਂ ਇੱਥੇ ਵੀ ਅਸੀਂ ਕੀ ਕਰਦੇ ਨੇ, ਟਰੈਕਟਰ ਲਾਉਣੇ ਨੇ ਪਾਣੀ ਵਾਸਤੇ ਹਨਾ, ਸਾਫ਼ ਕਰਨ ਵਾਲਾ ਥਾਂ ਆਪਣਾ ਥੋੜ੍ਹਾ ਜਿਹਾ, ਹੁਣ ਤਾਂ ਵਰਤਿਆ ਹੀ ਨਹੀਂ ਗਿਆ ਮੀਂਹਾਂ ਕਰਕੇ ਹਨਾ।
ਹੂੰ। ਤੁੱਤ। ਹੂੰ।
ਇਹ ਵੀ ਸਾਡੇ ਏਰੀਏ 'ਚ ਬਈ ਮਿੱਤਰੋ ਪਾਣੀ ਆ ਉੱਚੇ, ਇਹ ਪੰਜ ਪੰਜ ਦਾ ਪੱਖਾ ਕੋਟਕਪੂਰੇ ਲਿਆ ਕੇ ਲਾਇਆ ਸੀ ਬੜੇ ਚਿਰ ਦਾ, ਪੰਜ ਇੰਚੀ ਹੈ, ਪੱਠਿਆਂ ਨੂੰ ਇੱਥੇ ਪਾਣੀ ਲਾ ਦਈਦਾ। ਹੁਣ ਤਾਂ ਬਹੁਤ ਚਿਰ ਹੋ ਗਿਆ ਖੜ੍ਹਾ ਹੀ ਆ, ਲੋੜ ਹੀ ਨਹੀਂ ਪਈ, ਛੇ ਮਹੀਨੇ ਹੋ ਗਏ ਖੜ੍ਹੇ ਨੂੰ ਹੁਣ ਤਾਂ।
ਪਾਪਾ
ਹੁਣ ਕਿਤੇ ਚਲਾਵਾਂਗੇ, ਜਮੀ ਜੁਮੀ ਲਾਵਾਂਗੇ ਪਾਣੀ, ਜਿਹੜੀ ਤਿਆਰੀ ਕਰੀ ਜਾਂਦੇ ਅਸੀਂ ਜਮੀ ਬੀਜਣ ਦੀ, ਵਾਹਣ ਵਾਹੀ ਜਾਂਦੇ ਹਾਂ ਹਨਾ ਵੀ।
ਪਾਪਾ ਔਰ ਉੱਥੇ ਸਵਿਮਿੰਗ ਪੂਲ ਬਣਾ ਦੇ।
ਹੂੰ ਸਵੀਮਿੰਗ ਪੂਲ ਇੱਥੇ ਕਿਵੇਂ ਐਂ ਬਣ ਜੂਗਾ ਪੁੱਤ? ਹੂੰ
ਪਹਿਲਾਂ ਪੰਨਾ ਪਾ ਦੇ।
ਅੱਛਾ ਪੰਨਾ ਪਾ ਕੇ ਫੇਰ
ਫਿਰ ਸਵਿਮਿੰਗ ਪੂਲ ਬਣ ਜਾਊਗਾ।
ਦੱਸ ਦੇ ਕਿਵੇਂ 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 ਪੰਨਾ ਕਿਵੇਂ ਪਾਉਣਾ ਸਹੀ ਦਾ।
ਮੇਰਾ ਦੱਦਾ ਥੋੜਾ
ਗੱਡਾ ਖੋਦਣਾ, ਹਾਂ ਫੇਰ ਗੱਡਾ ਨਹੀਂ ਹੁੰਦਾ, ਗੱਡਾ ਤਾਂ ਹਿੰਦੀ 'ਚ ਹੁੰਦਾ, ਆਪਣਾ ਪੰਜਾਬੀਆਂ ਦਾ ਟੋਆ ਹੁੰਦਾ।
ਸਵਿਮਿੰਗ ਪੂਲ ਤੋ ਤੋ ਮੇਰਾ ਤੋਆ ਤੋਆ ਪਾਉਣਾ।
ਚੰਗਾ ਹਿੰਦੀ ਨਹੀਂ ਬੋਲਣੀ ਆਪਾਂ। ਹਾਂ
ਫਿਰ ਫਿਰ ਸਵਿਮਿੰਗ ਪੂਲ ਦਾ ਤਮ ਤੰਮਾ ਪਾਉਣਾ।
ਫਿਰ ਸਵੀਮਿੰਗ ਪੂਲ ਦਾ ਪੰਨਾ ਪਾਉਣਾ, ਫੇਰ
ਹਾਂ, ਫਿਰ ਮਜ਼ੇ ਨਾਲ ਨਹਾਵਾਂਗੇ।
ਮਜ਼ੇ ਨਾਲ ਨਹਾਵਾਂਗੇ।
ਹਾਂ,
ਤੇ ਆਪਣੇ ਹੌਦੀ 'ਚ ਪਰਲੇ ਖੇਤ ਮੋਟਰ ਚੱਲੀ ਜਾਂਦੀ, ਉੱਥੇ ਨਹਾ ਲਈ।
ਕਿੱਥੇ?
ਬਣਿਆ ਬਣਾਇਆ ਸਵੀਮਿੰਗ ਪੂਲ ਆ,
ਉਹ ਇੱਥੇ ਹੀ ਬਣਾ ਦੇ।
ਇੱਥੇ ਹੀ ਬਣਾ ਦਿਆਂਗੇ। ਇੱਥੇ ਤਾਂ ਪਰ ਹਜੇ ਪਾਣੀ ਹੈ ਨਹੀਂ। ਇੱਧਰ ਨਾ ਵੜ ਘਾਹ ਜੇ।
ਪਾਪਾ, ਇੱਥੇ ਕੀ ਲੈਂਦੇ ਹੁੰਦੇ?
ਹੂੰ ਉੱਥੇ ਸੱਪ ਸੁੱਪ ਰਹਿੰਦਾ ਹੁੰਦਾ ਕਈ ਵਾਰ। ਇੱਥੇ ਖੜ ਜਾ ਆਪਣੇ ਮੋਟਰਸਾਈਕਲ। ਪਾਣੀ ਪੀਣਾ ਤੂੰ? ਹੂੰ
ਨਾ।
ਮੈਨੂੰ ਪੀ ਲੈਣ ਦੇ ਫਿਰ। ਗੁਰਪ੍ਰਤਾਪ ਯਾਰ, ਬਾਈ ਨੂੰ ਆਪਾਂ ਲੈ ਕੇ ਨਹੀਂ ਆਏ ਅੱਜ ਯਾਰ। ਬਾਈ ਰੋਂਦਾ ਤਾਂ ਨਹੀਂ ਕਿ ਘਰੇ ਗਿਆ?
ਰੋਂਦਾ ਰੋਂਦਾ ਮੈਂ ਦੇਖਿਆ ਸੀ ਵੀਡੀਓ ਤੋਂ, ਮੈਂ ਟੈਲੀਫੋਨ 'ਚ ਉਹ ਉਹ ਰੋਈ ਜਾਂਦਾ।
ਹੂੰ ਕੀ ਕਹੂਗਾ?
ਫਿਰ ਮੈਂ ਮੈਂ ਮੰਮੀ ਨੂੰ ਰਾਤ ਨਹੀਂ ਗਈ।
ਕਹਿੰਦਾ ਮੈਨੂੰ ਲੈ ਕੇ ਨਹੀਂ ਗਏ।
ਹਾਂ।
ਹੂੰ ਤੇ ਆਪਣੇ ਟਰੈਕਟਰ ਦਾ ਨਾਂ ਕੀ ਹੈ ਯਾਰ?
ਪਤਾ ਨਹੀਂ।
ਹੂੰ
ਪਤਾ ਨਹੀਂ।
ਪਹਿਲਾਂ ਤਾਂ ਤੈਨੂੰ ਪਤਾ ਹੁੰਦਾ ਸੀ, ਹੁਣ ਭੁੱਲ ਗਿਆ ਤੂੰ?
ਹੂੰ।
ਤਾਰੇ ਕੇ ਟਰੈਕਟਰ ਦਾ ਨਾਂ ਕੀ ਆ?
ਅੱਛਾ ਬੰਦਾ।
ਹੂੰ
ਅੱਛਾ ਬੰਦਾ।
ਅੱਠ ਸੌ ਪਚਵੰਜਾ।
ਹਾਂ।
ਤੇ ਮਾਮੇ ਕੇ ਟਰੈਕਟਰ ਦਾ ਨਾਂ ਕੀ ਆ?
ਮੰਮੀ ਤੇ ਤੇਰਾ ਦਾ ਅੱਛਾ ਪੈਂਤੀ।
ਹੂੰ ਅੱਛਾ, ਤੇ ਗ- ਗਿੰਦ ਮਾਮੇ ਕੇ?
ਉਹਨਾਂ ਦੇ ਜੰਦੀ ਯਾਰ।
ਤੇ ਆਮਣੇ ਮਾਮੇ ਕੇ?
ਉਹਨਾਂ ਦੇ ਹੋ ਰਹੇ।
ਅੱਛਾ, ਉਹਨਾਂ ਦੇ ਹੋਲੈਂਡ ਆ, ਠੀਕ ਆ। ਤੈਨੂੰ ਕਿਹੜਾ ਟਰੈਕਟਰ ਪਸੰਦ ਆ ਸਭ ਤੋਂ ਜ਼ਿਆਦਾ?
ਅੱਠ ਬੰਦਾ ਆਪਣਾ ਹੀ।
ਕਿਹੜਾ? ਅੱਠ ਸੌ ਪਚਵੰਜਾ?
ਅੱਠ ਬੰਦਾ ਹੀ ਆਪਣਾ ਹੀ।
ਹੂੰ ਤੈਨੂੰ ਫੋਰ ਬਾਈ ਪਸੰਦ ਆ ਅੱਠ ਸੌ ਪੰਜਾਹ ਕਿ ਟੂ ਬਾਈ ਟੂ?
ਟੂ ਬਾਈ ਟੂ ਅੱਠ ਬੰਦਾ।
ਅੱਛਾ, ਠੀਕ। ਹੋ
ਅੱਠ ਬੰਦੇ ਟੂ ਬਾਈ ਟੂ ਹੀ ਹੁੰਦੇ ਆ।
ਟੂ ਬਾਈ ਟੂ ਹੀ ਹੁੰਦੇ ਅੱਠ ਸੌ ਪਚਵੰਜਾ? ਨਹੀਂ, ਹੁਣ ਤਾਂ ਫੋਰ ਬਾਈ ਫੋਰ ਵੀ ਆਉਣ ਲੱਗ ਪਿਆ ਗੁਰਪ੍ਰਤਾਪ।
ਫੋਰ ਬਾਈ ਫੋਰ ਉਹ ਵੀ ਹੁੰਦਾ।
ਹੂੰ ਹੂੰ
ਉਹ ਵੀ ਉਹਦਾ ਪਾਪਾ ਅੰਮੇ ਮੇਰੇ ਤੇ ਰਾਤ ਤੋਂ ਅੱਠ ਬੰਦੇ ਤੋਂ ਦੱਤ ਹੀ ਲੱਗਿਆ।
ਦੇਖ ਹੀ ਲੱਗਿਆ।
ਹਾਂ।
ਫਿਰ ਤਾਂ ਬੜੇ ਮਜ਼ੇ ਆ ਯਾਰ, ਤੂੰ ਤਾਂ ਬੜੇ ਵਧੀਆ ਗਾਣੇ ਸੁਣਦਾ ਆ। ਬਾਪੂ ਨੂੰ ਪਾਣੀ ਪੂਣੀ ਪੁੱਛਿਆ ਈਏ।
ਹੂੰ। ਆ ਆ ਪਾਣੀ ਤੱਤਨ ਤਾਂ ਲਾ ਦੇ, ਫਿਰ ਫਿਰ ਆਪਾਂ ਨੂੰ ਉੱਧਰ ਜਾਣ ਦੀ ਲੋੜ ਦੂਰੀ। ਪਾਪਾ, ਇੱਥੇ ਤੇਲ ਪੈਂਦਾ ਹੁੰਦਾ।
ਹੂੰ
ਮੇਰੀ ਬਾਈਕ ਜਮਾਂ ਤੇਲ ਪੈਂਦਾ ਹੁੰਦਾ। ਮੇਰੀ ਬਾਈਕ ਜਦੋਂ ਮੈਂ ਆਈ ਟੈਂਕੀ ਥੋੜਾ ਨਾ ਨਾ ਉਦੋਂ ਉਦੋਂ ਆਈ ਟੱਤੇ ਟੈਂਕੀ ਪਹਿਲੇ ਨੂੰ ਆ ਜਾਂਦੀ ਆ, ਉਦੋਂ ਮੈਂ ਥੋੜਾ ਨਾ ਉਦੋਂ ਤੇਲ ਪੈ ਜਾਂਦਾ।
ਹੂੰ ਹੂੰ ਅੱਛਾ, ਆਹ ਟੰਗ ਦੀ ਸੁਪਰ ਬਾਈਕ ਆ ਤੇਰੇ ਕੋਲ?
ਸੁਪਰ ਬਾਈਕ ਤਾਂ ਮੇਰੇ ਕੋਲ ਹੀ ਹਮ ਮੈਂ ਮੇਰੀ ਅੱਜ ਸੁਪਰ ਬਾਈਕ ਆਉਣ ਵਾਲੀ ਆ। ਮੈਂ ਮੈਂ ਤਾਂ ਅੱਜ ਇਹਨਾਂ ਨੂੰ ਹੱਥ ਲਾ ਤੇ ਮੈਂ ਇਹਨਾਂ ਨੂੰ ਤੂੰ ਇਹਨਾਂ ਨੂੰ ਹੱਥ ਲਾਈ।
ਹੂੰ
ਆਪਾਂ ਤਾਂ ਮੈਨੂੰ ਚੜਾ ਦੇ।
ਕਿਉਂ?
ਉਹ ਮੈਂ ਤਾਂ ਉੱਥੇ ਤਾਂ ਨਾ
ਖੜ ਜਾ, ਡਿੱਗ ਨਾ ਪਵੇ ਮੋਟਰਸਾਈਕਲ ਆਪਣਾ, ਸਟੈਂਡ ਬਹਿ ਜਾਂਦਾ ਹੁੰਦਾ ਕਈ ਵਾਰੀ, ਉਹ ਥੱਲੇ ਖੁੱਭ ਜਾਂਦਾ ਹੁੰਦਾ। ਆ ਜਾ, ਦੂਰ ਹੋ ਜਾ ਇੱਥੋਂ। ਆਪਾਂ ਟਰੈਕਟਰ ਵੇਖ ਲਈਏ ਦੂਰ ਜਾ ਕੇ ਵੀ ਕੀ ਕਰੀ ਜਾਂਦੇ ਆ। ਉਹ ਲਈ ਫਿਰਦਾ ਯਾਰ ਤਾਂ ਇੱਥੋਂ ਇੱਥੋਂ ਸ਼ਾਮੇ ਦੇਖ ਜੂਗਾ। ਹਾਂ
ਬਾਬਾ ਮੀਨੋ ਹੀ ਵੀਡੀਓ ਥਾਈ ਵੀਡੀਓ ਥਾਈ ਮੀਨੋ ਹੀ
ਲੈ ਵੀਡੀਓ ਵੇਖ ਲੈ, ਆਇਆ ਤੈਨੂੰ ਚੱਕਾਂ।
ਟੱਕ ਤੇ ਤਾਂ
ਟਰੈਕਟਰ ਦੇਖ ਲਿਆ, ਉਹ ਦੇਖ ਲੈ ਟਰੈਕਟਰ, ਵੀਡੀਓ 'ਚ ਦਿਖੀ ਜਾਂਦਾ ਟਰੈਕਟਰ। ਯਾਰ ਗੁਰਪ੍ਰਤਾਪ, ਆਪਾਂ ਟਰੈਕਟਰ ਵੱਡਾ ਲੈ ਜਾਈਏ ਹੁਣ ਹਨਾ, ਇਹ ਛੋਟਾ ਆਪਣਾ ਹਨਾ।
ਹੁਣ ਆਪਣੇ ਟਰੈਕਟਰ ਨੂੰ ਉੱਥੇ ਤੇ ਲਿਆਵਾਂਗੇ।
ਹੈਂ
ਆਪਣੇ ਟਰੈਕਟਰ ਨੂੰ ਉੱਥੇ ਥਾਤੇ ਆਪਾਂ ਫੋਰ ਬਾਈ ਆ ਜਾਵਾਂਗੇ।
ਫੋਰ ਬਾਈ ਨਾਲੇ ਤਾਂ ਤੂੰ ਆਂਦਾ ਟੂ ਬਾਈ ਟੂ ਹੀ ਲਿਆਉਣਾ ਮੈਂ।
ਟੂ ਬਾਈ ਦੀ ਫੋਰ ਬਾਈ ਹੁੰਦਾ।
ਫੋਰ ਬਾਈ ਲਿਆਵਾਂਗੇ।
ਟੂ ਟੂ ਬਾਈ ਫੋਰ ਬਾਈ ਹੁੰਦਾ।
ਅੱਛਾ
ਟੂ ਟੂ ਬਾਈ ਨੂੰ ਫੋਰ ਬਾਈ ਕੀ ਆਦ ਹੁੰਦੀ ਆ।
ਨਹੀਂ ਤੇ ਇਹ ਨਹੀਂ ਆਪਾਂ ਨੂੰ ਪਸੰਦ, ਫਿਰ ਵੇਚ ਦਈਏ ਇਹਨੂੰ।
ਇਹਨੂੰ ਇਹਨੂੰ ਆਪਾਂ ਆਪਾਂ ਆਪਣੇ ਦੋ ਟਰੈਕਟਰ ਆਏ, ਆਪਣੇ ਦੋ ਟਰੈਕਟਰ ਉਹਦੇ।
ਦੋ ਟਰੈਕਟਰ ਹੋ ਗਏ, ਇਹਨੂੰ ਨਾ ਵੇਚ ਕੇ ਫਿਰ ਇਹਨੂੰ ਵੀ ਰੱਖ ਲਗੇ।
ਹਾਂ ਹਾਂ ਪਾਪਾ ਤੂੰ ਤੂੰ ਛੋਟਾ ਟਰੈਕਟਰ ਚਾਹੀ, ਮੈਂ ਵੱਡਾ ਚਲਾਵਾਂ।
ਚੱਲ ਇਹਨੂੰ ਰੱਖ ਲਾਂਗੇ। ਹੂੰ ਚੰਗਾ, ਚੱਲ ਇਵੇਂ ਕਰ ਲਾਂਗੇ ਫਿਰ। ਤੈਨੂੰ ਵੱਲ ਆ ਵੱਡੇ ਟਰੈਕਟਰ ਦਾ?
ਹੂੰ ਵੱਡਾ ਟਰੈਕਟਰ ਜਮਾ ਮੱਕੀ ਦੇ ਵਿੱਚ ਹੀ ਵੱਜ ਜਾਊ।
ਅੱਛਾ
ਮੱਕੀ ਦੇ ਵਿੱਚ ਨਹੀਂ ਮੈਂ ਵੜੂਗਾ।
ਮੱਕੀ ਦੇ ਵਿੱਚ, ਮੱਕੀ ਦੇ ਵਿੱਚ ਵਾੜ ਦਿਆਂਗੇ ਟਰੈਕਟਰ ਨੂੰ ਆਪਾਂ
ਹੂੰ ਹੂੰ
ਵੱਡੇ, ਫਿਰ ਉਹ ਮੱਕੀ ਖਰਾਬ ਨਾ ਕਰ ਦੂ ਯਾਰ ਆਪਣੀ।
ਨਹੀਂ, ਮੱਕੀ ਦੇ ਵਿੱਚ ਆਪਾਂ ਵਾਹ ਦੇਵਾਂਗੇ ਤੇ ਬਾਪੂ ਹੁੰਦਾ ਆਪਾਂ ਹੀ ਪਾਪਾ ਹੀ ਉੱਥੇ ਵਾਹ ਦੇਵਾਂਗੇ।
ਹੂੰ ਤੇ ਜਿੱਥੇ ਬਾਪੂ ਆਉਂਦਾ ਹੈ ਤੇ ਯਾਰ ਬਾਪੂ ਦਾ ਹਲ ਮਾਰੀ ਜਾਂਦਾ, ਆਪਾਂ ਰੂਟਾਵੇਟਰ ਮਾਰਿਆ ਕਰਾਂਗੇ।
ਪਾਪਾ ਮੈਂ ਮੈਂ ਗੁੱਤਾ ਬੱਟ ਮਾਰੂ, ਤੂੰ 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 ਮਾਰੇ ਨਾ ਦੂਜਾ ਤੂੰ ਤੂੰ ਦੂਜਾ ਬੱਟ ਮੈਂ ਮਾਰੂ ਫੋਰ ਵਾਲੀ ਗੁੱਤਾ ਬੱਟ
ਅੱਛਾ ਬਾਪੂ ਤਾਂ ਕਹਿੰਦਾ ਯਾਰ ਆਪਾਂ ਹਲਾਂ ਨਾਲ ਹੀ ਵਾਹਣ ਵਾਹ ਦਿੰਦਾ ਹੁੰਦਾ ਮੈਂ ਤਾਂ ਯਾਰ, ਕਿ ਬਾਪੂ ਪੁਰਾਣੇ ਜ਼ਮਾਨੇ ਦਾ ਬੰਦਾ ਯਾਰ।
ਪੁਰਾਣੇ ਪੁਰਾਣੇ ਦਾ।
ਹੂੰ ਇਹ ਤਾਂ ਯਾਰ ਆਪਣਾ ਟਰੈਕਟਰ ਹੀ ਯਾਰ ਨਿੱਕਾ ਜਿਹਾ, ਰੂਟਾਵੇਟਰ ਖਰੀਦਦਾ ਨਹੀਂ, ਹੁਣ ਵੱਡਾ ਲੈ ਗਏ ਫਿਰ ਆਪਾਂ।
ਹੂੰ
ਹੂੰ ਬਾਪੂ ਦਾ ਤਾਂ ਮੈਂ ਹੀ ਕਿਆਰੇ 'ਚ ਲਈ ਫਿਰਨਾ, ਐਂ ਬਣਾ ਦੇਣਾ ਵਾਹਣ।
ਪਾਪਾ
ਆ ਜਾ ਫਿਰ ਵੇਖ ਕੇ, ਘਾਹ ਹੀ ਬੜਾ ਸੀ ਉੱਥੇ, ਆ ਜਾ ਵੇਖ ਕੇ।
ਆ ਦੇਖੀਏ
ਚਲੋ ਵੇਖ ਗਏ ਬਾਈ। ਬਾਈ ਸਾਡਾ ਬਾਪੂ ਕਹਿੰਦਾ ਨਾ ਮੈਂ ਤਾਂ ਹਲਾਂ ਨਾਲ ਹੀ ਵਾਹਣ ਬਣਾ ਦਿੰਨਾ, ਤੇ ਅਸੀਂ ਆਖਿਆ ਚੱਲ ਵੇਖਦੇ ਆਂ ਬਾਪੂ।
ਦੇਖ ਦਿਆ ਮੈਨੂੰ ਪਤਾ ਉਹ ਉਹਨੇ ਤਾਂ ਦੱਤ ਦਰਿਆ ਉਹ ਉਹ ਦੱਤ ਦਾ ਬਾਪੂ ਨੇ ਦੱਤ ਦਰਿਆ ਦਾ ਦੇਖੀ ਲੁੱਟਾ ਬੱਟ ਤੇ ਮੈਂ
ਕਹਿੰਦਾ ਦੋ ਦਿਨਾਂ 'ਚ ਸੁੱਕ ਜੂਗਾ, ਫਿਰ ਜਾਲ ਮਾਰ ਦਿਆਂਗੇ, ਫਿਰ ਜਮੀ ਬੀਜ ਦਿਆਂਗੇ, ਹਨਾ ਵੀ। ਬਾਪੂ ਆ ਤੁਸੀਂ ਪਰੇ ਹੋ ਜਾਓ, ਮੈਂ ਚਲਾਉਣਾ ਤੇ ਮੈਂ ਹੀ ਵਾਹੁਣਾ ਅੱਜ, ਤੁਹਾਡੇ ਤੋਂ ਨਹੀਂ ਗੱਲ ਬਣਨੀ, ਹਨਾ ਵੀ।
ਨਹੀਂ
ਬਾਪੂ ਯਾਰ ਗਲਤ ਵਾਹੁੰਦਾ ਕਿ ਸਹੀ ਵਾਹੁੰਦਾ ਬਾਪੂ?
ਦੱਤ
ਗਲਤ ਕਿਵੇਂ ਓਏ?
ਦੱਤ ਲਿਆ।
ਉਹ ਵੇਖ ਲੈ ਯਾਰ, ਹਾਏ ਤਾਂ ਬਾਪੂ ਘਾਹ ਕੋਈ ਰੋਲਦਾ ਹਨਾ।
ਮੈਂ ਤਾਂ ਬਾਪੂ ਨਾਲ ਹੀ ਬੋਲਣਾ।
ਹੂੰ, ਹਜੇ ਤਾਂ ਘਾਹ ਰੋਲੂਗਾ, ਮੁੜ ਕੇ ਡੂੰਘੇ ਲਾਊਗਾ, ਹਨਾ ਵੀ।
ਪਾਪਾ ਬਾਪੂ ਤਾਂ ਖਰਾਬ ਕਰਦਾ
ਹਾਂ ਆ ਜਾ, ਉਹਨਾਂ ਡੇਕਾਂ ਥੱਲੇ ਜਾ ਕੇ ਆਈਏ,
ਮੈਂ ਦੇਖਣਾ ਕਰਦਾ
ਉਹਨਾਂ ਥੱਲੇ ਕਿ ਰਹਿਣ ਦੇਗੇ?
ਰਹਿਣ ਦੀ।
ਰਹਿਣ ਦੇ ਯਾਰ, ਕਿੱਥੇ ਪੱਠੇ ਤਾਂ ਨਹੀਂ ਮੁੱਕਦੇ ਆਪਣੇ, ਪੱਠੇ ਤਾਂ ਵਾਧੂ ਐ ਜੇ ਖੜੇ ਹਨਾ। ਹੂੰ
ਪਾਪਾ ਇਹ ਸੱਚੀ ਇਹ ਤਾਂ ਤਾਂ ਇਹ ਤਾਂ ਕਰੀ ਇਹ ਤਾਂ ਪਤਾ
ਹੂੰ ਯਾਰ ਚੱਲ ਗਏ ਘਰੇ ਆਪਾਂ।
ਪਤਾ ਲੈ ਜਾਂਦੇ ਆ, ਇਹ ਆਪੇ ਆ ਜਾਊਗਾ।
ਅੱਛਾ
ਪਾਪਾ ਇਹ ਇਹਨੇ ਤਾਂ ਬਾਹਰ ਬਾਪੂ ਨੇ ਉਹ ਆਪਣੇ ਪਿੱਛੇ ਆਈ ਜਾਂਦਾ, ਇਹ ਆਪਾਂ ਹੀ ਮੁੰਡੇ ਆ ਲੈਂਦੇ ਆ ਉਹਦੇ।
ਹੂੰ
ਤਾਂ ਪਾਪਾ ਬੈਕ ਮੱਤੇ ਆ
ਕਿਵੇਂ ਆ, ਚੱਲ ਗਏ ਘਰੇ? ਤੇ ਬਾਪੂ ਨੂੰ ਤਾਂ ਦੱਸ ਜੀ ਯਾਰ, ਉਹਨੂੰ ਲੋੜ ਨਾ ਪੈ ਜਾਏ ਇੱਥੇ ਕੋਈ ਹਲ ਹੁਲ ਦੇ ਉਹ ਕਰਨ ਦੀ,
ਤਾਂ ਤੂੰ
ਪਾਣੀ ਪੂਣੀ ਪਿਆਵਾਂਗੇ ਉਹਨੂੰ ਯਾਰ। ਖੜ੍ਹ ਦੇ ਦਸ ਕੁ ਮਿੰਟ, ਫਿਰ ਚੱਲਦੇ ਆ ਇਕੱਠੇ ਚੱਲ ਵੜਾਂਗੇ। ਹੂੰ
ਮੈਂ ਵੀ ਵਾਨ ਹੋਣਾ।
ਤੂੰ ਵਾਹਣ ਵਾਹ ਲਈ ਨਾ ਫੇਰ, ਤੂੰ ਹੁਣ ਤੂੰ ਆਣਾ ਜਾਣਾ ਮੈਂ ਘਰੇ।
ਨਹੀਂ, ਮੈਂ ਤਾਂ ਵਾਨ ਨਹੀਂ ਹੋਣਾ, ਵਾਨ
ਵਾਹਣ ਵਾਹ ਲਈ ਆਖਰੀ ਵਾਰ, ਤੂੰ ਵਾਹ ਲਈ ਫਿਰ, ਤੇਰਾ ਗਰਮੀ ਆ ਹਨਾ, ਫਿਰ ਬਾਪੂ ਨੂੰ ਤਾਰ ਦਿਆਂਗੇ ਆਪਾਂ, ਤੂੰ ਵਾਹ ਲਈ।
ਆਪਾਂ ਦੋਨੇ ਵਾਵਾਂ ਨੇ, ਤੂੰ ਨਹੀਂ ਵਾਈ।
ਹਾਂ ਆਪਾਂ ਦੋਵੇਂ ਵਾਹ ਲਾਂਗੇ, ਚੱਲ ਬਾਪੂ ਨੂੰ ਕਹਿ ਦਾਂਗੇ ਬਾਪੂ ਤੂੰ ਹੁਣ ਸਾਨੂੰ ਵਾਹੁਣ ਦੇ, ਹਨਾ।
ਤੇ ਮੈਂ ਤਾਂ ਮੈਂ ਤਾਂ ਪੈਰਾਂ ਨਾਲ ਹੀ ਕੰਮ ਚਲਾ ਲੈਣਾ।
ਪੈਰਾਂ ਨਾਲ ਹੀ ਕੰਮ ਚਲਾ ਲੈਂਦਾ? ਕੀ ਕੰਮ ਚਲਾ ਲੈਂਦਾ ਪੈਰਾਂ ਨਾਲ?
ਹਾਂ ਹਾਂ, ਤਾਂ ਪੈਰਾਂ ਦਾ ਹੀ ਬਣਾ ਲੈਣਾ। ਵੀਡੀਓ ਤਾਂ ਤੇ ਬਣਾਉਣਾ।
ਵੀਡੀਓ ਮੈਂ ਤਾਂ ਬਣਾਉਣਾ, ਤੂੰ ਗੁਰਪ੍ਰਤਾਪ ਬੰਦਾ ਤਾਂ ਕੰਮ ਦਾ ਯਾਰ ਤੂੰ।
ਮੈਂ
ਕੱਲ੍ਹ ਕਿਵੇਂ ਤੂੰ ਮੈਨੂੰ ਆਖਿਆ ਜਦੋਂ ਮੈਂ ਬਾਲ ਲੈਣ ਜਾਂ ਲਾਉਂਦਾ, ਤੂੰ ਆਖਿਆ ਟੋਚਨ ਪਾਲਾ।
ਉਹ ਤੁਹਾਰੀ ਵੀਡੀਓ ਤਾਂ ਮੇਰੇ ਤੋਂ ਹੀ ਆ।
ਟੋਚਨ ਵਾਲੀ ਵੀਡੀਓ ਤੇਰੇ ਕੋਲ ਹੀ ਆ?
ਹਾਂ, ਮੈਂ ਮੇਰਾ ਫੋਨ ਤਾਂ ਲੈ ਰਹਿ ਗਿਆ। ਮੈਂ
ਤੂੰ ਟਰੈਕਟਰਾਂ ਦੇ ਟੋਚਨ ਪਾਇਆ ਕਰਨਾ, ਤੂੰ ਟਰੈਕਟਰ ਨਾਲ ਟੋਚਨ ਆਪਣੇ ਨਾਲ ਜੇ ਨਵਾਂ ਲਿਆਂਦਾ
ਹੂੰ ਮਾਰਾਂ ਦਾ ਤਾਂ ਪਾਇਆ ਤੈਨੂੰ ਮਾਨੂੰ ਵਾਤੇ ਤੇਰੇ ਤਰਤ ਨੂੰ ਰਾਜਾ ਤਰਮਾ ਮੈਂ ਦਾ ਤਰਤ ਤੇਜ ਰਾਜਾ ਤਰਮਾ।
ਕਿ ਵਾਹ ਨਹੀਂ ਵਾਇਆ ਕਰੇਗਾ? ਤੇਜ਼ ਲੈ ਜਾ ਕਰੇਗਾ ਆਪਦੇ, ਮੇਰੇ ਨੂੰ ਹਰਾ ਲਿਆ ਕਰੇਗਾ। ਤੇ ਯਾਰ ਇਹ ਵਾਹਣ ਵਾਹੁਣ ਵਾਸਤੇ ਹੁੰਦੇ ਆ ਟਰੈਕਟਰ, ਇਹ ਟੋਚਨ ਪਾਉਣ ਵਾਸਤੇ ਥੋੜ੍ਹੇ ਹੁੰਦੇ ਆ।
ਹੂੰ ਉਹ ਦੋ ਦਿਨ ਤਾਂ ਬਣਾ ਨਾ ਤੁਹਾਨੂੰ ਪਤਾ ਹੈ, ਫੇਰ ਫੇਰ ਹੱਥ ਉੱਤੇ ਜਾਂਦੇ ਆ, ਹੱਥ ਉੱਤੇ ਦੇ ਮਾਰ ਤੇ ਰੁੱਤਾ ਵੈਤਰ ਰੁੱਤਾ ਤੇ ਮਾਰ ਲਿਆ।
ਕਿਹੜਾ ਕਿਹੜਾ ਰੂਟਾਵੇਟਰ ਮਾਰਿਆ ਕਰੇਗਾ ਕਿ ਹੋਰ ਕੀ ਚੀਜ਼ ਮਾਰਿਆ ਕਰੇਗਾ ਤੂੰ? ਰੂਟਾਵੇਟਰ ਤਾਂ ਮਾਰਿਆ ਕਰੇਗਾ, ਹੋਰ ਨਾਲ ਕੀ ਕੀ ਸੰਦ ਪਾਇਆ ਕਰੇਗਾ ਟਰੈਕਟਰ ਪਿੱਛੇ?
ਤੇ ਪੱਛੇ ਪਾਉਮਾ ਮੈਂ ਵੱਡਾ ਵਾਰੀ, ਮੈਂ ਮੈਂ ਪਾਮਾ ਵੱਡਾ ਤਰਾਰਾ।
ਵੱਡਾ ਟਰਾਲਾ।
ਹਾਂ,
ਤੇ ਅੱਛਾ, ਉਦੋਂ ਬਾਅਦ ਹੋਰ
ਔਰ ਤਾਂ ਵੱਡਾ ਵੱਡਾ ਤਰਾਰਾ।
ਵੱਡੇ ਟਰਾਲੇ ਤੋਂ ਬਾਅਦ ਹੋਰ ਕੀ ਪਾਇਆ ਕਰੇਗਾ?
ਔਰ ਮੈਂ ਪਾਮਾ ਜੱਟ ਬਾਈ ਵਾਲਾ ਤਰਾਰਾ ਜੱਟ ਦੇ।
ਅੱਛਾ, ਤੇ ਵਾਹਣ ਵਾਹੁਣ ਵਾਸਤੇ ਕੀ ਪਾਇਆ ਕਰੇਗਾ?
ਹਾਂ, ਬਣਾਉਣਾ ਤੇ ਅੱਤ ਮੱਤ ਮੇਰਾ ਬੁੱਤ ਹੈ ਚੰਦ।
ਇਹ ਕੀ ਸੋਚਣ ਜੇ ਲੱਗ ਪਿਆ, ਇਹਦਾ ਕੋਈ ਦਿਮਾਗ ਲਾਈ ਜਾਂਦਾ ਗੁਰਪ੍ਰਤਾਪ ਹੁਣ। ਇਹ ਵਿੱਚ ਬੋਲੀ ਜੇ ਵੀ ਜਾਂਦਾ ਯਾਰ, ਇਹ ਕੀ ਦਿਮਾਗ ਲਾਈ ਜਾਂਦਾ ਯਾਰ ਜਵਾਕ ਸਾਡਾ। ਕੀ ਬੋਲੀ ਜਾਂਦਾ ਸੀ ਮੈਨੂੰ ਵੀ ਦੱਸ ਦੇ। ਹੈਂ, ਕੁਛ ਨਹੀਂ ਦੱਸਣਾ ਨਹੀਂ ਪਾਪੇ ਨੂੰ। ਕੀ ਹੋ ਗਿਆ?
ਆ ਗਈ ਉੱਤਰ ਆਇਆ।
ਉਹ ਇਹ ਗਰਮੀ ਕਰਕੇ ਤੂੰ ਸਾਰੀ ਦਿਹਾੜੀ ਤੁਰਿਆ ਫਿਰਦਾ ਕੰਜਰਾ, ਰਹਿਣ ਦੇ
ਬਾਪੂ ਆ ਗਿਆ, ਬਾਪੂ ਆ ਗਿਆ।
ਯਾਰ। ਰੇਸ ਨਹੀਂ ਮਾਰਦਾ ਬਾਪੂ ਟਰੈਕਟਰ ਦੀ ਯਾਰ।
ਅਰੇ ਤੇਰਾ ਮਾਰੂ ਆ। ਚਲੋ ਚਲ, ਆਪਾਂ ਤਾਂ ਜਾਂਦੇ ਆ, ਬਾਪੂ ਤੇਰੇ ਆ ਜਾਊ।
ਬਾਪੂ ਨੂੰ ਆਵਾਜ਼ ਮਾਰਦੇ ਕਿ ਬਾਪੂ ਅਸੀਂ ਚੱਲੇ ਆ, ਕਹਿ ਦੱਸ ਦੇ ਉਹਨੂੰ।
ਬਾਬਾ ਕੀ ਜਾਂਦੇ ਆ? ਆਪਾਂ ਤਾਂ ਜਾਂਦੇ ਆ, ਉਹ ਉਹ ਨਹੀਂ ਗੱਲ ਸੁਣਦਾ।
ਉਹ ਨਹੀਂ ਗੱਲ ਸੁਣਦਾ।
ਹਾਂ,
ਚੱਲ ਫਿਰ ਬਾਏ ਕਰਦੇ, ਵਲੌਗ ਵੀ ਆਪਾਂ ਬੰਦ ਕਰ ਦਿੰਨੇ ਆ।
ਬਾਏ ਬਾਪੂ।
ਬਾਪੂ ਨੂੰ ਵੀ ਬਾਏ ਕਰਦੇ, ਬਾਪੂ ਨੂੰ ਕਹਿ ਦਈਏ ਫਿਰ ਚੱਲੇ ਅਸੀਂ, ਤੂੰ ਆ ਜੀ, ਅਸੀਂ ਜਾਂਦੇ ਆ।
ਹਾਂ,
ਬਾਪੂ ਵਾਹ ਕੇ ਆ ਜਾਊਗਾ, ਦੋ ਗੇੜੇ ਰਹਿ ਗਏ।
ਬਾਪੂ ਆ ਜਾਊ ਆ।
ਬਾਪੂ ਨੇ ਕਹਿਣਾ ਕਮਲੇ ਤੁਸੀਂ ਮੇਰੇ ਨਾਲ ਕੰਮ ਨਹੀਂ ਕਰਾਉਂਦੇ ਗੇ, ਭੱਜੇ ਜਾਂਦੇ ਆ। ਬਾਪੂ ਤਾਂ ਐਂ ਆਖੂ ਆਪਾਂ ਨੂੰ, ਟਰੈਕਟਰ ਨਹੀਂ ਚਲਾਉਂਦੇ ਉਹਨੇ ਕਹਿਣਾ ਕਿ ਬਾਪੂ ਚਲਾਉਣ ਨਹੀਂ ਦਿੰਦਾ ਆਪਾਂ ਨੂੰ।
ਚਲੋ।
ਹੂੰ, ਬਾਪੂ ਨੇ ਤੁਹਾਨੂੰ ਵੱਲ ਹੀ ਨਹੀਂ ਪਤੰਦਰੋਂ ਕਿਆਰਾ ਵਾਹੁਣ ਦਾ ਹੈਂ।
ਆਪਾਂ ਤਾਂ ਹੋਰ ਪਾਸੇ ਹੀ ਆ ਰਹਿੰਦੇ ਆ।
ਹੋਰ ਪਾਸੇ ਵਾਹ ਲੈਂਦੇ ਉੱਥੇ ਜਿੱਥੇ ਪਹਿਲਾਂ ਵਾਹ ਕੇ ਆਏ ਉੱਥੇ ਆਪਾਂ ਤੈਨੂੰ ਤੂੰ ਚਲਾਇਆ ਤਾਂ ਸੀਗਾ ਉੱਥੇ।
ਮੈਂ ਉੱਥੇ ਤੇ ਚਲਾਉਣਾ।
ਚੱਲ ਆ ਜਾ ਫਿਰ, ਉਹਨੂੰ ਕਹਿ ਆਈਏ ਵੀ ਅਸੀਂ ਚੱਲੇ ਆ।
ਹੂੰ।
ਠੀਕ ਆ, ਆ ਜਾ ਫਿਰ, ਆਪਾਂ ਨੂੰ ਭਾਲੂਗਾ। ਆਪਾਂ ਕਹਿੰਦੇ ਨਾਲੇ ਵੇਖ ਆਉਣੇ ਆ ਵੀ ਕਿਵੇਂ ਕੰਮ ਹੋਈ ਜਾਂਦਾ। ਆਪਾਂ ਕਹਿੰਦੇ ਬਾਪੂ ਅਸੀਂ ਜਾਂਦੇ ਆ ਹੁਣ, ਠੀਕ ਆ, ਤੂੰ ਆ ਜੀ।
ਬੋਲੀ ਜਾ।
ਹੂੰ, ਘਰੋਂ ਤਾਂ ਕਹਿੰਦਾ ਹੁੰਦਾ ਮੈਂ ਖੇਤ ਜਾਣਾ ਛੇਤੀ ਛੇਤੀ, ਮੁੜ ਕੇ ਤੂੰ ਘਰੋਂ ਖੇਤੋਂ ਛੇਤੀ ਛੇਤੀ ਕਹਿਣ ਲੱਗ ਪੈਂਦਾ ਘਰੇ ਜਾਣਾ।
ਆਪ
ਪਹਿਲਾਂ ਰੋਂਦਾ ਸੀ ਘਰੇ, ਹੈਂ ਓਏ?
ਬਾਪੂ ਨੂੰ ਬਾਪੂ ਤੋਂ ਤਾਂ ਲਈ ਹੁੰਦਾ।
ਹੂੰ, ਬਾਪੂ ਹੋਵੇ ਉੱਥੇ ਹੀ ਵਾਹੁੰਦਾ। ਗੁਰਪ੍ਰਤਾਪ ਯਾਰ ਕਿਆਰਾ ਗਿੱਲਾ ਨਿਕਲੀ ਜਾਂਦਾ ਨਾ, ਇੰਨੇ ਦਿਨ ਹੋ ਗਏ ਪਾਣੀ ਲੱਗੇ ਨੂੰ।
ਹੂੰ।
ਮੀਂਹਾਂ ਤੋਂ ਬਾਅਦ ਤਾਂ ਸੁੱਕਾ ਨਿਕਲਣਾ ਚਾਹੀਦਾ, ਹੁਣ ਤਾਂ ਬਹੁਤ ਚਿਰ ਦੇ ਹਟੇ ਮੀਂਹ ਹਨਾ। ਫਿਰ ਵੀ
ਆਪਾਂ ਬਾਪੂ ਦਾ ਤੋਂ ਅੱਧੇ
ਉਹ ਯਾਰ ਪਾਣੀ ਟੁੱਟਦਾ ਉਹਨਾਂ ਦਾ, ਖੜਦਾ ਪਹਿਲਾਂ ਟੁੱਟਿਆ ਟੱਟਿਆ ਕਿਤੇ ਉਹਨਾਂ ਦਾ।
ਨਾ ਨਾ।
ਆ ਜਾ, ਖੁੱਡ ਪਈ ਜਾਂਦੀ ਆ, ਬੰਦ ਕਰ ਦਗੇ ਓਏ। ਬੰਨ ਲੱਗ ਪਿਆ ਵਾਣ ਓਏ ਗੁਰਪ੍ਰਤਾਪ, ਜਾਲ ਮਾਰਿਆ ਬਣ ਜੂ ਜਾਂ ਸੁੱਕ ਜੂ ਕਿਆਰਾ। ਆ ਜਾ ਆ ਜਾ, ਖੁੱਡ ਬੰਦ ਕਰ ਦਗੇ।
ਬਾਪਾ ਤੇਰੀ ਤੇਰੀ ਕਦ
ਉਹਨਾਂ ਦੇ ਯਾਰ ਆਉਂਦਾ ਪਾਣੀ ਨਾ ਆਉਂਦਾ ਹੋਵੇ, ਗਿੱਲਾ ਹੋਇਆ ਪਿਆ ਥਾਂ।
ਕਿੱਥੇ ਆ?
ਆ ਜਾ, ਆ ਝੋਨੇ ਚੋਂ ਇਹਨਾਂ ਦੇ ਗੁਆਂਢੀਆਂ ਦੇ।
ਕਿੱਥੇ
ਆ ਜਾ, ਆ ਵੇ ਓਏ, ਆ ਵੇ, ਖੁੱਡ ਪਈ ਵੀ ਸੀ ਇੱਥੇ ਚੂਹੇ ਦੀ,
ਨਾ?
ਇਹਨੇ ਕੰਮ ਹੀ ਖਰਾਬ ਕਰਤਾ ਆਪਣਾ।
ਕੀ ਆ? ਬੰਦ ਕੀ ਕਰਤਾ?
ਹੂੰ,
ਆਪਣਾ ਵਾਹਨ ਖਰਾਬ ਕਰਤਾ।
ਹੋਰ ਹੀ ਯਾਰ।
ਪਾਣੀ ਦਾ ਇਹ
ਇਹ ਪੁਰਾਣੀ ਖੁੱਡ ਸੀਗੀ ਚੂਹੇ ਦੀ ਯਾਰ। ਬਾਸਮਤੀ ਮਾੜੀ ਹੈ ਗੁਆਂਢੀਆਂ ਦੀ ਆਪਣੇ ਦੀ, ਹੈ ਨਾ? ਹਨਾ ਯਾਰ, ਨਿੱਕੀ ਨਿੱਕੀ ਜੀ ਆ। ਮੱਕੀ ਵਾਲੇ ਜਾਣਾ ਲੇਟ ਵਾਲੀ ਆ ਤੇ ਬਿਮਾਰੀ ਵੀ ਬੜੀ ਪਈ ਖੜੀ ਇਹਨੂੰ ਤਾਂ। ਚੱਲ ਹੁਣ ਕਹਿ ਦੇ ਬਾਪੂ ਨੂੰ ਚੱਲੇ ਆ ਅਸੀਂ, ਅਸੀਂ ਚੱਲੇ ਆ।
ਬਾਬਾ ਜੀ ਜਾਂਦੇ ਆ, ਤੂੰ ਆ ਗਈ
ਗੁਰਪ੍ਰਤਾਪ, ਘਾਹ ਦਾ ਬਹੁਤ ਆ ਕਿਆਰੇ ਦੇ ਵਿੱਚ ਯਾਰ,
ਆ ਗਈ ਦੱਸ
ਬਣ ਜੂਗਾ ਨਾ ਹਲ ਜਿੱਥੋਂ ਭਰਦੇ ਆ ਤੇ ਜਾਲ ਮਾਰ ਦਿਆਂਗੇ ਨਾ। ਕਹਿ ਬਾਏ ਬਾਪੂ, ਅਸੀਂ ਚੱਲੇ ਆ।
ਬਾਏ ਬਾਪੂ ਜੀ ਜਾਂਦੇ ਆ।
ਚਲੋ ਬਈ, ਵਲੌਗ ਕਰਦੇ ਆ ਬੰਦ ਬਈ। ਅਸੀਂ ਬੀਜਣ ਲੱਗੇ ਆ ਆ ਵਾਹਣ ਵਾਹ ਕੇ ਬਾ ਪੰਜਾਂ ਪੰਜਾਂ ਕੁ ਦਿਨਾਂ ਨੂੰ ਇੱਥੇ ਜਮੀ ਬੀਜ ਦਿਆਂਗੇ ਘਾਹ ਘੂ ਜਾਲ ਜੂਲ ਮਾਰ ਕੇ। ਕੁਛ ਧੁੱਪ ਧੁੱਪ ਨਾ ਸੁੱਕ ਜੂਗਾ ਇਹ, ਬਾਹਰ ਕੱਢ ਦਿਆਂਗੇ ਘਾਹ ਘੂ,
ਬਹੁਤ
ਹਨਾ ਵੀ, ਤੇ ਜਮੀ ਬੀਜ ਦਿਆਂਗੇ। ਠੰਡਾ ਵਾਹਣ ਪਿਆ
ਦਾ
ਕੇਰਾ, ਛੋਟਾ ਜਿਹਾ ਕਿਆਰਾ ਬੀਜ ਦਿੰਦੇ ਆ। ਹੈ ਤਾਂ ਗੇਤਰੀ ਅਜੇ ਬਹੁਤ ਜ਼ਿਆਦਾ, ਹਨਾ ਇਹ ਗਰਮੀ ਆ ਜੇ ਗੁਰਪ੍ਰਤਾਪ, ਹਨਾ?
ਦਾ ਵਾਂ ਪਿਆ ਗਮੀ ਆ ਗਈ।
ਨਹੀਂ ਜਮੀ ਫਿਰ ਠਹਿਰ ਕੇ ਬੀਜਣੀ ਚਾਹੀਦੀ ਸੀ ਆਪਾਂ ਨੂੰ ਗੁਰਪ੍ਰਤਾਪ, ਕਿ ਹੁਣੇ ਬੀਜ ਹੀ ਦਈਏ?
ਐਟ ਐਟ
ਹੈਂ, ਠਹਿਰ ਕੇ। ਚੱਲ ਕੋਈ ਨਹੀਂ, ਫਿਰ ਪੰਜਾਂ ਕੁ ਦਿਨਾਂ ਨੂੰ ਬੀਜ ਦਿਆਂਗੇ।
ਅੰਦਾ
ਹੂੰ
ਅੰਦਾ ਅੰਦਾ ਨਾਲ ਮਾਪੀ ਵੀ ਗਈ।
ਹਜੇ ਤਾਂ ਬਾਪੂ ਵਾਹੂ ਬਹੁਤ ਆ ਰਹੀ ਇਹਨੂੰ, ਅਜੇ ਤਾਂ ਭੁੱਬਲ ਬਣਾ ਦੂਗਾ ਕੇਰਾ। ਘਾਹ ਘੂ ਜਿਹੜਾ ਅੜ ਗਿਆ ਤੇ ਪਾਸੇ ਮੁੜ ਕੇ ਆਪਾਂ ਜਾਲ ਮਾਰ ਦਿਆਂਗੇ, ਹਨਾ?
ਹਾਂ ਆ ਕੀ ਹੈ?
ਉਹ ਇਹ ਤਾਂ ਜਵਾਰ ਦੇ ਕਰਚੇ ਆ ਯਾਰ। ਆ ਜਾ। ਨਹੀਂ ਤੇ ਗੁਰਪ੍ਰਤਾਪ, ਸਬਜ਼ੀ ਦਾ ਆਪਾਂ ਲਾ ਦਈਏ ਉਧਰ। ਹੁਣ ਤਾਂ ਨਹੀਂ ਗਰਮੀ ਹੋ ਗਈ ਯਾਰ, ਹੁਣ ਤਾਂ ਹੁਣ ਸਬਜ਼ੀ ਨੂੰ ਸਬਜ਼ੀ ਤਾਂ ਉੱਗਰੀ ਆਊਗੀ।
ਇੱਧਰ ਆ
ਚੱਲ ਜਮੀ ਤੇ ਫਿਰ ਮੰਨ ਹੈਂ,
ਇੱਧਰ ਆ ਇੱਧਰ ਆ।
ਚੱਲ ਲਾ ਦਿਆਂਗੇ ਫਿਰ ਕੱਲ ਨੂੰ।
ਅੰਦਰ
ਹੱਥ ਨਹੀਂ ਲਾ ਦਿਆਂਗੇ ਅੱਜ,
ਆਖੇ ਦੂਰੀ ਆਖੇ
ਉਹ ਹੱਥ ਨਹੀਂ ਲਾ ਦਿਆਂਗੇ ਆਪਾਂ, ਵਾਹਣ ਤਿਆਰ ਆ।
ਆਖਨੇ ਤਾਂ ਮੈਂ ਵੀ ਆ ਜਾਊਂਗਾ।
ਹੱਥ ਨੇ ਤੂੰ ਵੀ ਆਏਗਾ, ਤੂੰ ਲਵਾਏਗਾ ਨਾ ਨਾਲ?
ਪਾਪਾ ਤੇ ਨਾ ਪੈਰੀ ਵੀ ਮੱਕੀ ਲੰਮਾ।
ਹੂੰ
ਪਾਪਾ ਇਹ ਤੇ ਇੱਥੇ ਨੂੰ ਬੰਦ ਕਰ ਦੀ, ਇੱਥੇ ਬਾਤ ਆਤਰੀ ਆ ਪਰਿਓ ਜੰਮਾ ਤੂੰ ਬਾਤ ਆਦਰੀ
ਚੰਗਾ।
ਪੰਜ ਬੱਚ ਵੀ ਦੁਨੀਆ
ਕੀ
ਮਸਤੋ ਮੇਰੀ ਤੂੰ
ਜਮੀ ਜਮੀ ਪਹਿਲਾਂ ਬੀਜ ਕੇ ਫਿਰ ਤੋਂ ਪਾਣੀ ਲਾ ਦੇਣਾ, ਸੁੱਕੇ 'ਚ ਬੀਜ ਕੇ।
ਤੇ ਤੇ ਵੀ ਮੈਂ
ਹਾਂ, ਪਹਿਲਾਂ ਸੁੱਕੇ ਸਿੱਟਾ ਸਿੱਟਾ ਦੇ ਕੇ ਆਏ, ਜਿਵੇਂ ਤੂੰ ਰੇਹ ਪਾਉਣਾ ਹੁੰਦਾ ਐਂ ਜਮੀ ਸਿੱਟ ਕੇ ਫਿਰ ਉਹਨੂੰ ਪਾਣੀ ਲਾ ਦੇਣਾ ਉੱਤੋਂ।
ਹੂੰ ਮੈਂ
ਚੱਲ ਹੁਣ ਆਪਾਂ ਚੱਲ ਗਏ ਘਰੇ, ਹਨਾ? ਠੀਕ ਆ। ਖੰਘ ਲੱਗੀ ਪਈ ਆ ਕੰਜਰਾ।
ਹੂੰ
ਐਂ ਕਰ ਹੁਣ ਬਾਏ ਕਰਦੇ ਸਾਰਿਆਂ ਨੂੰ ਤੇ ਪਾਣੀ ਪੀ ਲੈ ਤੇ ਆਪਾਂ ਚੱਲ ਗਏ।
ਬਾਏ ਬਾਏ ਬਾਏ।
ਇੱਧਰ ਕਰ ਫੋਨ ਦੇ ਵਿੱਚ, ਬਾਪੂ ਨੂੰ ਤਾਂ ਕਰ ਰਹਿੰਦੀ ਤੂੰ। ਕਹਿ ਭਾਈ ਵੀਡੀਓ ਨੂੰ ਵੱਧ ਤੋਂ ਵੱਧ ਵਲੌਗ ਨੂੰ ਸਾਡੇ ਨੂੰ ਸ਼ੇਅਰ ਕਰ ਦਿਓ।
ਬਾਏ, ਮੈਂ ਤਾਂ ਪਿੱਛੇ ਬੈਠ।
ਐਂ ਕਹਿ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਹਿ ਦੇ।
ਤੇ ਵੀਡੀਓ ਨੂੰ ਟੈਗ ਕਰੋ, ਵੀਡੀਓ ਨੂੰ ਲਾਈਕ ਕਰੋ, ਵੀਡੀਓ ਨੂੰ ਸ਼ੇਅਰ ਕਰੋ।
ਹੂੰ ਵੀਡੀਓ ਨੂੰ ਲਾਈਕ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ ਦੋਸਤੋ, ਐਂ ਕਹਿ ਦੇ।
ਧੰਨਵਾਦ ਦੋਸਤੋ।
ਹੱਥ ਜੋੜ ਕੇ ਕਹੀਦਾ ਹੁੰਦਾ ਪੁੱਤ।
ਧੰਨਵਾਦ ਦੋਸਤੋ।
Thank you.
Thank you.
ਹਾਂ ਚਲੋ ਬੇਟੇ, ਆਪਾਂ ਚੱਲੀਏ ਹੁਣ, ਪਾਣੀ ਪੀ ਲਓ।
ਤਾਂ ਮੈਂ ਵੀ ਮੈਂ ਵੀ।